ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਵਿਸ ਰੂਲ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ, ਬਿਲਕੁਲ ਜੀ, ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਇਸ ਸੰਬੰਧ ਵਿੱਚ ਜਿਹੜੀ ਸ਼ਿਕਾਇਤ ਹੈ director Punbus, director PRTC, secretary transport ਤੇ ਟਰਾਂਸਪੋਰਟ ਮੰਤਰੀ, ਮੁੱਖ ਮੰਤਰੀ ਪੰਜਾਬ ਤੱਕ ਕਰ ਚੁੱਕੇ ਆਂਗੇ।
ਬੰਦ ਕਰੋ, ਬੰਦ।
ਸਾਰੇ ਹੀ ਬੱਸ ਸਟੈਂਡਾਂ ਤੋਂ ਲਗਭਗ ਜਿਹੜਾ ਪ੍ਰਾਈਵੇਟ ਮਾਫੀਆ ਇਹ ਪ੍ਰਫੁੱਲਤ ਹੈ ਜੀ। ਸਾਡੀਆਂ ਬੱਸਾਂ ਦੇ ਸਾਹਮਣੇ ਇਹ ਜਿਹੜੀਆਂ ਸਵਾਰੀਆਂ ਨੇ ਚੁੱਕ ਕੇ ਲੈ ਕੇ ਜਾਂਦੇ ਨੇ। ਕਈ ਵਾਰੀ ਅਸੀਂ ਪਟਿਆਲੇ ਵੀ ਇੱਕ ਦੋ ਵਾਰੀ ਇਹ ਜਿਹੜੀਆਂ ਬੱਸਾਂ ਘੇਰੀਆਂ ਨੇਗੀਆਂ, ਪਰ ਪਤਾ ਨਹੀਂ ਕਿਉਂ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਇਹ ਬੇਬਸ ਨੇ, ਜਾਂ ਕੋਈ ਹੋ ਸਕਦਾ ਇਹਨਾਂ ਦੀ ਕੋਈ ਮਿਲੀ ਭੁਗਤ ਹੋਵੇ, ਜਿਸ ਕਰਕੇ ਜਿਹੜਾ ਪ੍ਰਾਈਵੇਟ ਮਾਫੀਆ ਜਿਹੜਾ ਇਹ ਪ੍ਰਫੁੱਲਤ ਆ ਤੇ ਆਪਣਾ ਧੜੱਲੇ ਨਾਲ ਜਿਹੜਾ ਇਹ ਚੱਲ ਰਿਹਾ ਜੀ। ਵਿੱਚ ਟਰਾਂਸਪੋਰਟ ਮੰਤਰੀ ਜੀ, ਸਾਡੇ ਪੀਆਰਟੀਸੀ ਦੇ ਚੇਅਰਮੈਨ ਸਾਹਿਬ ਇਹ ਬੈਠੇ ਨੇ, ਕਈ ਵਾਰੀ ਇਹ ਉੱਚ ਅਧਿਕਾਰੀ ਹੁੰਦੇ ਆ ਸਾਡੇ, ਜਿਵੇਂ ਕਿ ਕਿਲੋਮੀਟਰ ਸਕੀਮ ਤੇ ਸਾਡੀ ਗੱਲਬਾਤ ਹੋਈ ਸੀ ਪਿਛਲੇ ਸਮੇਂ ਦੇ ਵਿੱਚ ਚੰਡੀਗੜ੍ਹ ਮਾਨਯੋਗ ਟਰਾਂਸਪੋਰਟ ਮੰਤਰੀ ਦੀ ਰਿਹਾਇਸ਼ ਤੇ, ਤਾਂ ਉੱਥੇ ਬਕਾਇਦਾ ਸਾਡੇ ਚੇਅਰਮੈਨ ਸਾਹਿਬ ਹੜਾਣਾ ਜੀ ਵੱਲੋਂ ਤੇ ਟਰਾਂਸਪੋਰਟ ਮੰਤਰੀ ਜੀ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਪਈਆਂ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਬੱਸ ਪਈ ਸੀ, ਉਹ ਲਗਭਗ ਜਿਹੜੇ ਪੁਰਾਣੇ ਟਰਾਂਸਪੋਰਟਰ ਨੇ, ਪ੍ਰਾਈਵੇਟ ਆਪਰੇਟਰ ਨੇ, ਲਗਭਗ ਟੋਟਲ ਬੱਸਾਂ ਉਹਨਾਂ ਦੀਆਂ ਸੀਗੀਆਂ। ਇੱਕਾ ਦੁੱਕਾ ਕੋਈ ਬੱਸ ਹੋਊਗੀ ਜਿਹੜੀ ਇਹ ਕਹਿੰਦੇ ਨੇ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਇੱਕਾ ਦੁੱਕਾ ਬੱਸ ਹੋਊ, ਨਹੀਂ ਲਗਭਗ ਜਿੰਨੀ ਵੀ ਬੱਸ ਹੈਗੀ ਹੈ ਕਿਲੋਮੀਟਰ ਸਕੀਮ ਉਹ ਪ੍ਰਾਈਵੇਟ ਆਪਰੇਟਰਾਂ ਦੀ ਸੀਗੀ। ਤੇ ਇਸ ਵਾਰ ਵੀ ਜਦੋਂ ਸਾਡੀ ਉੱਥੇ ਇੱਕ ਹਾਈ ਲੈਵਲ ਦੀ ਮੀਟਿੰਗ ਹੋਈ ਸੀ, ਅਸੀਂ ਪ੍ਰੋਟੈਸਟ ਕੀਤਾ ਸੀ, ਉਸ ਵਿੱਚ ਬਕਾਇਦਾ ਸਾਡੀ ਮੈਨੇਜਮੈਂਟ, ਸਾਡੇ ਅਧਿਕਾਰੀਆਂ ਵੱਲੋਂ ਇਹ ਗੱਲ ਮੰਨੀ ਗਈ ਸੀ, ਸਰਕਾਰ ਵੱਲੋਂ ਇਹ ਗੱਲ ਮੰਨੀ ਗਈ ਸੀ ਵੀ ਜਿਹੜੀਆਂ 60 ਤੋਂ 70 ਬੱਸਾਂ ਵਿਭਾਗ ਦੇ ਵਿੱਚ ਆ ਗਈਆਂ ਤਾਂ ਇਹੀ ਰਹਿਣਗੀਆਂ, ਅੱਗੇ ਅਸੀਂ ਕਿਲੋਮੀਟਰ ਬੱਸ ਨਹੀਂ ਪਾਵਾਂਗੇ, ਵਿਭਾਗ ਦੀ ਆਪਣੀ ਬੱਸ ਪਾਵਾਂਗੇ। ਪਰ ਇਸ ਦੇ ਉਲਟ ਸਾਨੂੰ ਲਿਖਤੀ ਦੇ ਕੇ, ਸਾਡੇ ਨਾਲ ਗੱਲਬਾਤ ਕਰਕੇ, ਮੀਟਿੰਗ ਕਰਕੇ, ਉਹ ਮੀਟਿੰਗ ਤੋਂ ਫੇਰ ਭੱਜ ਗਏ। ਹੁਣ ਕਿਲੋਮੀਟਰ ਜਿਹੜੀਆਂ ਬੱਸਾਂ ਨੇਗੀਆਂ ਦੁਬਾਰੇ ਫੇਰ ਇਹ 4 ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਟੈਂਡਰ ਕੱਢ ਰਿਹਾ। ਜੇਕਰ ਉਹ ਟੈਂਡਰ ਬੱਸਾਂ ਦਾ ਕੱਢਣਗੇ ਤਾਂ ਅਸੀਂ ਜਥੇਬੰਦੀ ਵੱਲੋਂ, ਪੀਆਰਟੀਸੀ ਦੇ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਇਹਦਾ ਵਿਰੋਧ ਕਰਾਂਗੇ।
ਕਿਲੋਮੀਟਰ ਸਕੀਮ ਦਾ ਹਮੇਸ਼ਾ ਪੱਲਾ ਤੁਹਾਡਾ ਪੇਚਾ ਫਸਦਾ ਲਗਾਤਾਰ ਹੀ।
28 ਤਰੀਕ ਨੂੰ
ਉਹ ਕਹਿੰਦੇ ਕਿਲੋਮੀਟਰ ਦਾ ਜਿਹੜਾ ਫਾਇਦਾ ਹੈ ਪੀਆਰਟੀਸੀ ਨੂੰ ਹੁੰਦਾ, ਲੇਕਿਨ ਤੁਸੀਂ ਕਹਿੰਦੇ ਨੁਕਸਾਨ ਜ਼ਿਆਦਾ ਹੁੰਦਾ ਇਸ ਚੀਜ਼ ਦਾ। ਇਹ ਹਮੇਸ਼ਾ ਹੀ ਪੇਚ ਫਸਿਆ ਰਹਿੰਦਾ, ਲੱਗਦਾ ਨਾ ਕਿਤੇ ਨਾ ਸਥਾਈ ਹੱਲ ਦੀ ਲੋੜ ਹੈ ਇਸ ਚੀਜ਼ ਦੀ?
ਬਿਲਕੁਲ ਜੀ, ਦੇਖੋ ਅਸੀਂ ਆਪਣਾ ਪੱਖ ਆ ਜਿਹੜਾ ਟੇਬਲ ਟਾਕ ਤੇ ਮੈਨੇਜਮੈਂਟ ਮੂਹਰੇ ਸਰਕਾਰ ਦੇ ਅੱਗੇ ਰੱਖਿਆ ਹੈਗਾ।
ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਿਆਂਗੇ ਵੀ ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਆ, ਇੱਕ ਮਹੀਨਾ ਮੰਨ ਲਓ ਚੱਲਦੀ ਹੈ ਤਾਂ ਉਹ 1.75 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਉਹ ਲੈ ਕੇ ਜਾਂਦੀ ਹੈ। ਜੇਕਰ ਵਿਭਾਗ ਦੀ ਆਪਣੀ ਬੱਸ ਪਾਵਾਂਗੇ ਤਾਂ 50 ਤੋਂ 60 ਹਜ਼ਾਰ ਰੁਪਏ ਜਿਹੜੀ ਕਿਸ਼ਤ ਹੈ ਉਹ ਅਸੀਂ ਉਹਦੀ ਭਰਨੀ ਹੈ। ਜਿਹੜੀ ਕਿਸ਼ਤ ਭਰਨੀ ਹੈ ਉਹ ਵੀ ਅਸੀਂ ਆਪਣੀ ਜਿਹੜੀ ਕਮਾਈ ਕਰ ਰਹੇ ਹਾਂ, ਉਹ ਕਮਾਈ ਦੇ ਵਿੱਚੋਂ ਜਿਹੜੀ ਕਿਸ਼ਤ ਉਹ ਅਦਾ ਕਰਨੀ ਹੈ। ਲਗਭਗ ਜੇਕਰ ਵਿਭਾਗ ਦੀ ਬੱਸ ਪੈਂਦੀ ਹੈ, 15 ਸਾਲ ਉਹ ਸਾਨੂੰ ਪੂਰੇ ਸਰਵਿਸ ਦਿੰਦੀ ਹੈ। ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਆ, ਉਹ 6 ਸਾਲ ਰੂਟ ਤੇ ਚੱਲੂਗੀ ਤੇ ਕਰੋੜਾਂ ਰੁਪਈਆ ਜਿਹੜਾ ਮਾਲਕ ਹੈ, ਆਪਰੇਟਰ ਹੈ, ਉਹ ਕਰੋੜਾਂ ਰੁਪਈਆ ਸਾਡੇ ਵਿਭਾਗ ਨੂੰ ਚੂਨਾ ਲਾ ਕੇ ਚਲਾ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਬੱਸ ਵਿਭਾਗ ਨੂੰ ਦਿੰਦਾ, ਉਹ ਬੱਸ ਵੀ ਲੈ ਕੇ ਚਲਾ ਜਾਂਦਾ।
28 ਜੁਲਾਈ ਨੂੰ ਤੁਹਾਡੀ ਮੀਟਿੰਗ ਹੈ, ਉਸ ਦੇ ਵਿੱਚ ਰੱਖਿਆ ਜਾਏਗਾ ਇਸ ਮੁੱਦੇ ਨੂੰ?
ਬਿਲਕੁਲ ਜੀ, ਅਸੀਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਪ੍ਰੋਗਰਾਮ ਹੈ, ਇਹ ਕਿਲੋਮੀਟਰ ਦਾ ਵਿਰੋਧ ਕਰਦੇ ਹਾਂ, ਨਿੱਜੀਕਰਨ ਦਾ ਵਿਰੋਧ ਕਰ ਰਹੇ ਹਾਂ। ਜਿਹੜੀਆਂ ਸਾਡੀਆਂ ਮੰਗਾਂ ਨੇ ਨਿਰੰਤਰ ਚੱਲ ਰਹੀਆਂ ਨੇ, ਇਹਨਾਂ ਤੇ ਅਸੀਂ ਸਟੈਂਡ ਕਰਦੇ ਹਾਂ। ਜੇਕਰ ਇਹ ਕਿਲੋਮੀਟਰ ਸਕੀਮ ਜਾਂ ਸਾਡੀਆਂ ਮੰਗਾਂ ਦੀ ਅਣਦੇਖੀ ਕਰਨਗੇ ਤਾਂ ਅਸੀਂ ਜਿਹੜੀ ਹੜਤਾਲ ਅਣਮਿੱਥੇ ਦੀ ਉਸ ਵੱਲ ਅੱਗੇ ਅੱਗੇ ਸੋਚ ਕੇ, ਮੀਟਿੰਗ ਕਰਕੇ, ਫੈਸਲਾ ਲੈ ਕੇ ਹੜਤਾਲ ਵੱਲ ਜਾਵਾਂਗੇ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆਪਣੇ ਮੀਡੀਆ ਦੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਸਾਡੀ ਆਵਾਜ਼ ਨੂੰ ਆਮ ਜਨਤਾ ਤੱਕ, ਆਮ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦੇ ਲਈ ਸਾਡੇ ਦਰਮਿਆਨ ਤੁਸੀਂ ਆਏ ਹੋ। ਸਾਡੇ ਜਿਹੜੇ ਮੁੱਖ ਮੁੱਦੇ ਨੇ ਜੀ, ਬਹੁਤ ਸਮੇਂ ਤੋਂ ਲਟਕਦੇ ਆ ਰਹੇ ਨੇ। ਲਗਭਗ 18 ਤੋਂ 20 ਸਾਲ ਹੀ ਲਗਭਗ ਹੋ ਗਏ ਸਾਨੂੰ ਨੌਕਰੀਆਂ ਕਰਦਿਆਂ ਵਿਭਾਗਾਂ ਦੇ ਵਿੱਚ, ਤੇ ਸਾਨੂੰ ਆਸ ਸੀਗੀ ਜਦੋਂ ਇਹ ਸਰਕਾਰ ਬਣੀ ਆ ਕਿ ਬਦਲਾਅ ਲੈ ਕੇ ਆਊਗੀ ਸਰਕਾਰ, ਸਾਨੂੰ ਰੈਗੂਲਰ ਵੀ ਕਰੂਗੀ, ਸਾਡਾ ਜਿਹੜਾ ਠੇਕੇਦਾਰ ਆ ਠੇਕੇਦਾਰੀ ਸਿਸਟਮ ਨੂੰ ਕੱਢੂਗੀ, ਵਿਭਾਗ ਦੇ ਵਿੱਚ ਵਿਭਾਗ ਦੀ ਤਰੱਕੀਆਂ ਵੀ ਬੁਲੰਦੀਆਂ ਨੂੰ ਛੂਹਣਗੀਆਂ। ਪਰ ਕਿਤੇ ਨਾ ਕਿਤੇ ਇਹ ਸਰਕਾਰ ਆ ਜਿਹੜੀ ਉੱਥੇ ਹੀ ਉਹਨਾਂ ਹੀ ਪੁਰਾਣੀਆਂ ਸਰਕਾਰਾਂ ਵਾਂਗ ਘਿਰ ਕੇ ਰਹਿ ਗਈ, ਕਿਉਂਕਿ ਜਿਸ ਸਰਕਾਰ ਦਾ ਆਪ ਦੇ ਅਫਸਰਾਂ ਦੇ ਵਿੱਚ ਦਬਦਬਾ ਨਾ ਹੋਵੇ ਆ ਉਹਦੀ ਗੱਲ ਨਾ ਮੰਨੀ ਜਾਵੇ, ਉਹ ਸਰਕਾਰ ਨਾਕਾਮ ਹੁੰਦੀ ਹੈ। ਇਸ ਦੀ ਮੇਨ ਉਦਾਹਰਨ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਜੀ ਨੇ ਪਿਛਲੇ ਸਾਲ 1 ਜੁਲਾਈ 2024 ਨੂੰ ਸਾਡੀ ਉਹਨਾਂ ਨਾਲ ਮੀਟਿੰਗ ਹੋਈ ਸੀਗੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ 1 ਮਹੀਨੇ ਦਾ ਸਮਾਂ ਦੇ ਕੇ ਸਾਡੀਆਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ। ਉਸ ਮੰਗਾਂ ਦੇ ਵਿੱਚ ਕੰਟਰੈਕਟ ਸਟਾਫ ਨੂੰ ਰੈਗੂਲਰ ਕਰਨ ਦੀ ਮੰਗ ਸੀਗੀ, ਆਊਟਸੋਰਸ ਸਟਾਫ ਨੂੰ ਕੰਟਰੈਕਟ 'ਤੇ ਕਰਨ ਦੀ, ਅਤੇ ਉਸ ਤੋਂ ਬਿਨਾਂ ਨਜਾਇਜ਼ ਕੰਡੀਸ਼ਨਾਂ, ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਕੱਚੇ ਮੁਲਾਜ਼ਮਾਂ ਦੀ ਨੌਕਰੀ ਸਿਕਿਉਰ ਨਹੀਂ ਹੈਗੀ, ਉਹਨਾਂ ਨੂੰ ਰੱਦ ਕਰਨ ਦੀ ਪਾਲਿਸੀ ਅਤੇ ਇੱਕ ਤਨਖਾਹ ਬਰਾਬਰ ਕਰਨ ਦੀ ਪਾਲਿਸੀ ਨੂੰ ਲੈ ਕੇ ਅਤੇ ਇੱਕ ਨਵੀਆਂ ਬੱਸਾਂ ਪਾਉਣ ਦੀ ਜਿਹੜੀ ਤਜਵੀਜ਼ ਲੈ ਕੇ ਆਉਣ ਦੀ ਪਾਲਿਸੀ ਨੂੰ ਲੈ ਕੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀਗਾ, ਪਰ ਉਹ ਅੱਜ ਇੱਕ ਸਾਲ ਤੋਂ ਉੱਤੇ ਹੋ ਗਿਆ, ਉਹ ਗੱਲ ਜਿਉਂ ਦੀ ਤਿਉਂ ਖੜ੍ਹੀ ਆ। ਅਤੇ ਜਿਸ ਦੇ ਵਿੱਚ ਹੁਣ ਪਿੱਛੇ ਜੇ ਸਾਡੀ ਜਿਹੜੀ ਮੀਟਿੰਗ ਹੋਈ ਆ, ਕਿਉਂਕਿ ਜਦੋਂ ਵੀ ਸਾਡੀ ਗੱਲਬਾਤ ਕਿਤੇ ਸਿਰੇ ਲੱਗਣ ਲੱਗਦੀ ਆ, ਕੋਈ ਨਾ ਕੋਈ ਅਧਿਕਾਰੀ, ਉੱਚ ਲੈਵਲ ਦਾ ਅਧਿਕਾਰੀ ਆ, ਤਬਦੀਲ ਹੋ ਜਾਂਦਾ।
ਪਹਿਲਾਂ ਜਿਹੜੀਆਂ ਸਾਡੀਆਂ ਪਾਲਿਸੀਆਂ ਬਣਦੀਆਂ ਆ ਰਹੀਆਂ ਸੀਗੀਆਂ, ਉਹ ਪਾਲਿਸੀਆਂ ਦੇ ਤਹਿਤ ਹੁਣ ਸਾਡੇ ਟਰਾਂਸਪੋਰਟ ਸੈਕਟਰੀ ਜੀ ਬਦਲ ਗਏ। ਟਰਾਂਸਪੋਰਟ ਸੈਕਟਰੀ ਵੱਲੋਂ ਇਹ ਗੱਲ ਆ ਰਹੀ ਆ ਕਿ ਮੈਂ ਨਵਾਂ ਆਇਆ। ਹਰ ਵਾਰੀ ਇਹ ਗੱਲ ਆਉਂਦੀ ਹੈ ਜਦੋਂ ਵੀ ਕੋਈ ਬਦਲ ਜਾਂਦਾ ਵੀ ਮੈਂ ਨਵਾਂ ਆਇਆ, ਦੇਖ ਰਿਹਾ। ਜਦੋਂ ਕਿ ਉਸ ਸੀਟ 'ਤੇ ਜੋ ਵੀ ਗੱਲਬਾਤ ਕਰਕੇ ਜਾਂਦਾ ਜਾਂ ਜੋ ਵੀ ਫਾਈਲ ਬਣ ਕੇ ਜਾਂਦਾ, ਉਹ ਫਾਈਲ ਸਾਰੀ ਵਿਭਾਗ ਕੋਲ ਪਈ ਹੁੰਦੀ ਆ, ਉੱਥੋਂ ਗੱਲ ਅੱਗੇ ਵਧਾਉਣੀ ਬਣਦੀ ਆ। ਪਰ ਸਾਡੀ ਹਰ ਵਾਰ ਗੱਲ ਨਵੇਂ ਸਿਰੇ ਤੋਂ ਸ਼ੁਰੂ ਹੋ ਜਾਂਦੀ ਆ, ਜਿਸ ਕਰਕੇ ਜਿਹੜਾ ਠੇਕੇਦਾਰ ਵੱਲੋਂ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਸਾਡੀ 18 ਤੋਂ 20 ਕਰੋੜ ਰੁਪਈਆ GST ਹਰ ਸਾਲ ਦਾ ਵਿਭਾਗ ਦੀ ਲੁੱਟ ਹੋ ਰਹੀ ਆ। ਅਤੇ ਉਸ ਤੋਂ ਬਿਨਾਂ ਠੇਕੇਦਾਰ ਕਈ ਸਾਡੇ ਪਨਬੱਸ ਦੇ ਵਿੱਚ ਜਿਹੜੇ ਠੇਕੇਦਾਰ ਸੀਗੇ ਉਹ ਭੱਜ ਗਏ। 11 ਤੋਂ 12 ਕਰੋੜ ਰੁਪਈਆ ਸਿਕਿਉਰਟੀਆਂ ਦਾ, ਮੁਲਾਜ਼ਮ ਦੀ ਸਿਕਿਉਰਟੀਆਂ ਦਾ ਉਹਨਾਂ ਕੋਲ ਫਸਿਆ ਪਿਆ। ਜੇਕਰ ਉਹਨਾਂ ਨੂੰ ਵਿਭਾਗ ਕਾਰਵਾਈ ਵੀ ਕਰਦਾ ਤਾਂ ਵਿਭਾਗ ਆਪ ਦੇ ਪੈਸੇ ਕਢਾ ਲੂਗਾ, ਪਰ ਜਿਹੜੇ ਸਾਡੇ ਪੈਸੇ ਨੇ, ਸਾਡੇ ਵਰਕਰਾਂ ਦੇ ਪੈਸੇ ਨੇ, ਉਹ ਵਿਭਾਗ ਉਹਦੇ ਵਿੱਚੋਂ 11-12 ਕਰੋੜ ਰੁਪਈਆ ਸਾਨੂੰ ਨਹੀਂ ਦਵਾ ਸਕਦਾ। ਅਤੇ ਉਸ ਤੋਂ ਬਿਨਾਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸੁਪਰੀਮ ਕੋਰਟ ਦਾ ਫੈਸਲਾ ਹੈਗਾ ਕਿ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ, ਪਰ ਇਸ ਦੇ ਉਲਟ ਸਾਡੇ ਵਿਭਾਗ ਨੇ, ਦੋਵਾਂ ਵਿਭਾਗਾਂ ਨੇ ਸਾਨੂੰ ਕੈਟਾਗਰੀਆਂ ਦੇ ਵਿੱਚ ਵੰਡਤਾ। ਕੈਟਾਗਰੀਆਂ ਜਿਵੇਂ ਸਾਡੇ ਪੁਰਾਣੇ ਸਾਥੀ ਸੀਗੇ ਉਹਨਾਂ ਦੀ ਤਨਖਾਹ ਵਧਾ ਤੀ, ਉਸ ਤੋਂ ਬਿਨਾਂ ਜਿਹੜੇ ਸਾਥੀ ਹੋਰ ਆਏ ਨੇ ਜਾਂ ਰਿਪੋਰਟ ਤੋਂ ਬਹਾਲ ਹੋ ਕੇ ਆਏ ਨੇ, ਕਿਵੇਂ ਵੀ ਨਵੇਂ ਭਰਤੀ ਨੇ, ਉਹਨਾਂ ਦੀ ਤਨਖਾਹ ਦਾ ਹੋਰ ਅੰਤਰ ਆ। ਯਾਨੀ ਕਿ ਸਾਨੂੰ ਤਾਂ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਨੇ, ਤਨਖਾਹ ਵੀ ਬਰਾਬਰ ਨਹੀਂ ਗੀ। ਉਸ ਤੋਂ ਬਿਨਾਂ ਸਰਕਾਰ ਦਾ ਬਿਆਨ ਸੀਗਾ ਟਰਾਂਸਪੋਰਟ ਮੰਤਰੀ ਦਾ ਖੁਦ ਅਤੇ ਮੁੱਖ ਮੰਤਰੀ ਪੰਜਾਬ ਦਾ ਕਿ ਅਸੀਂ ਸਰਕਾਰ ਬਣਦੇ ਹੀ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ, ਪਰ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਟਰਾਂਸਪੋਰਟ ਮਾਫੀਆ ਜਿਉਂ ਦਾ ਤਿਉਂ ਚੱਲ ਰਿਹਾ। ਚਾਹੇ ਟਾਈਮ ਟੇਬਲ ਹੋਣ, ਟਾਈਮ ਟੇਬਲਾਂ ਦੇ ਵਿੱਚ ਜਿੱਥੇ ਉਂਗਲ ਰੱਖੀ ਜਾਂਦੀ ਆ ਉੱਥੇ ਟਰਾਂਸਪੋਰਟ ਦੀ ਪ੍ਰਾਈਵੇਟ ਦੀ ਗੱਡੀ ਟਾਈਮ ਪਾਇਆ ਜਾਂਦਾ। ਉਸ ਤੋਂ ਬਿਨਾਂ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਅਤੇ ਉੱਧਰ ਆਪਣਾ ਹੁਸ਼ਿਆਰਪੁਰ ਜਾਂ ਚੰਡੀਗੜ੍ਹ, ਮੋਹਾਲੀ, ਜਿੰਨੀ ਜਲੰਧਰ, ਜਿੰਨੀਆਂ ਵੀ ਪ੍ਰਾਈਵੇਟ ਸਲੀਪਰ ਗੱਡੀਆਂ ਨੇ, ਰਾਤ ਨੂੰ ਘੱਟੋ ਘੱਟ ਵੀ 250-300 ਗੱਡੀ ਜਿਹੜੀ ਪੰਜਾਬ ਦੇ ਵਿੱਚ ਆ ਰਹੀ ਆ ਪ੍ਰਵਾਸੀਆਂ ਨੂੰ ਲੈ ਕੇ, ਅਤੇ ਬਿਨਾਂ ਕਿਸੇ ਟੈਕਸ ਤੋਂ। ਅਤੇ ਜਿਹੜੀ ਸਾਡੀ ਬੱਸਾਂ ਚੱਲ ਰਹੀਆਂ ਨੇ, ਸਾਡੀਆਂ ਬੱਸਾਂ ਖਾਲੀ ਆ ਰਹੀਆਂ ਨੇ, ਚਾਹੇ ਕੋਈ ਦਿੱਲੀਓਂ ਆ ਰਹੀ ਹੈ, ਚਾਹੇ ਏਅਰਪੋਰਟ ਤੋਂ ਆ ਰਹੀ ਹੈ। ਅਤੇ ਉਹ ਬੱਸਾਂ ਸਾਡੀਆਂ ਕਿਲੋਮੀਟਰ ਸਕੀਮ ਤਹਿਤ ਨੇ ਵੋਲਵੋ, ਜਿਨ੍ਹਾਂ ਦਾ 60 ਤੋਂ 65 ਰੁਪਏ ਖਰਚਾ ਹੈਗਾ।
ਪ੍ਰਤੀ ਕਿਲੋਮੀਟਰ ਦਾ, ਤੇ ਉਹਨਾਂ ਦੀ ਆਮਦਨ ਇਹਨਾਂ ਬੱਸਾਂ ਦਾ ਕਰਕੇ ਉਹਨਾਂ ਦੀ ਆਮਦਨ 45 ਤੋਂ 50 ਰੁਪਏ ਆ, ਜਿਸ ਦਾ ਵਿਭਾਗ ਨੂੰ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਜਿਸ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ ਵੀ ਕਿਲੋਮੀਟਰ ਸਕੀਮ ਨਾ ਪਾਈਆਂ ਜਾਣ। ਕਿਉਂਕਿ ਜੇਕਰ ਉਹ ਬੱਸ ਖੜ੍ਹਦੀ ਵੀ ਆ, ਜੇ ਆਪਾਂ ਗੱਲ ਕਰ ਲਈਏ ਵੀ ਉਹਨਾਂ ਦੇ ਟੈਂਡਰ ਮੁਤਾਬਕ ਜੇ ਉਹ ਬੱਸ ਨੂੰ ਨਹੀਂ ਵੀ ਚਲਾਉਂਦੇ ਤਾਂ ਵੀ 500 ਕਿਲੋਮੀਟਰ ਦੇ ਹਿਸਾਬ ਦੇ ਨਾਲ ਉਹਨੂੰ ਪੈਸੇ ਦੇਣੇ ਬਣਦੇ ਨੇ, ਪਰ ਉਹ ਗੱਡੀਆਂ ਨੂੰ 800 900 ਕਿਲੋਮੀਟਰ ਕਰਾ ਕੇ ਵਿਭਾਗ ਦੀ ਲੁੱਟ ਕਰਾਈ ਜਾ ਰਹੀ ਹੈ। ਉਸ ਤੋਂ ਬਿਨਾਂ ਜਿਹੜੀ ਸਧਾਰਨ ਬੱਸਾਂ ਨੇ, ਸਧਾਰਨ ਬੱਸਾਂ ਪਾਉਣ ਦੀ ਸਾਡੀ ਮੰਗ ਹੈ ਕਿ 10,000 ਸਰਕਾਰੀ ਬੱਸ ਪਾਈ ਜਾਵੇ, ਆਮ ਲੋਕਾਂ ਦੀ ਸਹੂਲਤ ਨੂੰ ਵਧੀਆ ਤਰੀਕੇ ਨਾਲ ਮੁਹੱਈਆ ਕਰਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਆਪਣੀਆਂ ਧੀਆਂ ਭੈਣਾਂ ਨੂੰ, ਮਾਵਾਂ ਮਾਤਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਮੁਹੱਈਆ ਕਰਾਇਆ ਹੋਇਆ, ਅਤੇ ਸਰਕਾਰ ਦੀ ਬੱਸਾਂ ਜਿਹੜੀਆਂ ਨੇ ਟੋਟਲ PRTC Punbus ਕੋਲੇ ਲਗਭਗ 3000 ਬੱਸ ਆ, ਅਤੇ ਇੱਕ 2 ਕਰੋੜ ਦੀ ਆਬਾਦੀ ਦੇ ਵਿੱਚ 3000 ਬੱਸ ਨੂੰ ਨਹੀਂ ਆਪਾਂ ਸਫ਼ਰ ਕਰਾ, ਸਾਡੀਆਂ ਬੱਸਾਂ 'ਚ 65 65 70 70 ਸਵਾਰੀਆਂ ਚੌਂਕਾਂ 'ਚ ਹੋ ਜਾਂਦੀਆਂ ਨੇ, ਜਿਸ ਦਾ ਖਮਿਆਜਾ ਕਈ ਵਾਰੀ ਸਵਾਰੀ ਡਿੱਗ ਜੇ ਜਾਂ ਕੋਈ ਹੋਰ ਗੱਲਬਾਤ ਹੋ ਜੇ, ਉਹਦਾ ਖਮਿਆਜਾ ਸਾਡੇ ਡਰਾਈਵਰ ਕੰਡਕਟਰ ਨੂੰ ਭੁਗਤਣਾ ਪੈਂਦਾ। ਉਹ ਸਾਡੀ ਮੰਗ ਹੈ ਕਿ ਘੱਟੋ ਘੱਟ ਬੱਸ ਆਬਾਦੀ ਦੇ ਹਿਸਾਬ ਨਾਲ 10,000 ਬੱਸ ਚਾਹੇ। ਇਹ ਸਰਕਾਰ ਦਾ ਕੰਮ ਨਿੱਜੀ ਬੱਸਾਂ ਜਿਹੜੀਆਂ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ, ਉਹ ਪ੍ਰਾਈਵੇਟ ਬੱਸਾਂ ਜੋ ਇੱਕ 6 ਸਾਲ ਵਾਸਤੇ ਟੈਂਡਰ ਹੁੰਦਾ ਜਿਸਦਾ, ਉਹ ਬੱਸਾਂ ਪਾ ਕੇ ਵਿਭਾਗ ਉਹਨੂੰ ਕਿਲੋਮੀਟਰ ਵੱਧ ਕਰਾ ਕੇ ਵੱਧ ਤੋਂ ਵੱਧ ਪੈਸੇ ਉਹਨੂੰ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ ਡਰਾਈਵਰ ਵੀ ਹੈ ਜਿਹੜਾ ਸਿਰਫ ਕਿਲੋਮੀਟਰ ਮਾਲਕ ਦਾ ਹੁੰਦਾ, ਜਿਸ ਦੇ ਵਿੱਚ ਕੰਡਕਟਰ PRTC ਦਾ ਅਤੇ ਟਾਈਮ ਟੇਬਲ ਹੈ ਜਿਹੜਾ PRTC ਦਾ, ਅਤੇ ਜਿਹੜਾ ਪਰਮਿਟ ਆ ਜਾਂ ਹੋਰ ਖਰਚੇ ਨੇ ਟੋਲ ਦੇ, ਉਹ ਸਾਰੇ ਹੀ PRTC ਦੇ ਹੁੰਦੇ ਨੇ।
ਪ੍ਰਧਾਨ ਜੀ, ਤੁਹਾਡੀ ਮੰਗ ਇਹ ਹੈ ਕਿ ਸਰਕਾਰ ਨੂੰ ਇਹ ਚਾਹੀਦਾ ਕਿ ਬੱਸਾਂ ਆਪਣੀਆਂ ਪਾਈ ਜਾਣ, ਸਰਕਾਰੀ ਬੱਸਾਂ ਪਾਈ ਜਾਣ, ਕਿਲੋਮੀਟਰ ਬੱਸਾਂ ਜਿਹੜੀਆਂ ਬੰਦ ਕਰ ਦਿੱਤੀਆਂ ਜਾਣ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਫੇਰ ਸਰਕਾਰ 4 ਤਰੀਕ ਨੂੰ, 4 ਅਗਸਤ ਨੂੰ ਟੈਂਡਰ ਕੱਢਣ ਜਾ ਰਹੀ ਆ। ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ। ਜੇਕਰ ਉਹ ਟੈਂਡਰ ਰੱਦ ਨਾ ਕੀਤਾ ਜਾਂ ਟੈਂਡਰ ਕੱਢਿਆ ਤਾਂ ਅਸੀਂ ਮੁਕੰਮਲ ਉਦੋਂ ਵੀ ਚੱਕਾ ਜਾਮ ਕਰਾਂਗੇ। ਉਹ ਤੋਂ ਬਿਨਾਂ ਸਾਡੀਆਂ ਜਿਹੜੀਆਂ ਹੁਣ ਮੀਟਿੰਗਾਂ ਦੇ ਵਿੱਚ ਸਾਡੀ ਨਾਲ 28 ਤਰੀਕ ਨੂੰ, 28 ਜੁਲਾਈ ਨੂੰ ਵਿੱਤ ਮੰਤਰੀ ਵੱਲੋਂ ਮੀਟਿੰਗ ਦਿੱਤੀ ਗਈ ਸੀਗੀ, 28 ਜੁਲਾਈ ਦੀ ਹੈ, 28 ਜੁਲਾਈ ਨੂੰ ਮੀਟਿੰਗ ਦਿੱਤੀ ਗਈ ਸੀਗੀ, ਅਤੇ ਉਸ ਤੋਂ ਪਹਿਲਾਂ 16 ਜੁਲਾਈ ਦੀ ਇੱਕ ਸਾਨੂੰ ਮੀਟਿੰਗ ਦਿੱਤੀ ਗਈ, ਜੋ ਸਾਡੇ ਨਾਲ ਮੀਟਿੰਗ ਹੀ ਨਹੀਂ ਕੀਤੀ। ਅਤੇ ਹੁਣ ਵੀ ਖਦਸ਼ਾ ਹੈਗਾ ਸਾਨੂੰ ਵੀ ਸਾਡੀ ਜਿਹੜੀ ਉਹ 28 ਜੁਲਾਈ ਦੀ ਮੀਟਿੰਗ ਦੇ ਵਿੱਚ ਜੇਕਰ ਸਾਡਾ ਮੰਗਾਂ ਦਾ ਹੱਲ ਨਾ ਹੋਇਆ ਜਾਂ ਸਰਕਾਰ ਉਹ ਮੀਟਿੰਗ ਤੋਂ ਭੱਜਦੀ ਹੈ, ਤਾਂ ਅਸੀਂ 29 ਜੁਲਾਈ ਤੋਂ ਮੁਕੰਮਲ ਤੌਰ 'ਤੇ ਪਨਬਸ PRTC ਦਾ ਚੱਕਾ ਜਾਮ ਕਰਾਂਗੇ ਅਤੇ ਆਪਣੇ ਸੰਘਰਸ਼ ਉਲੀਕੇ ਅਨੁਸਾਰ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਆਪਾਂ ਚਾਲੇ ਪਾਵਾਂਗੇ।
ਪ੍ਰਧਾਨ ਜੀ, ਪਿਛਲੀ ਵਾਰ ਵੀ ਤੁਸੀਂ ਨਵੇਂ ਬੱਸ ਸਟੈਂਡ ਤੇ ਧਰਨਾ ਪ੍ਰਦਰਸ਼ਨ ਲੈ ਲਈ, ਤੁਸੀਂ ਕਿਹਾ ਸੀ ਕਿ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋ ਗਈ, ਆਸ਼ਵਾਸਨ ਦੇ, ਫਿਰ ਇਹ ਨੌਬਤ ਕਿਉਂ ਆਈ?
ਵਾਰ-ਵਾਰ ਸਰਕਾਰ ਨਾਲ ਜਦੋਂ ਵੀ ਸਾਡਾ ਰਾਬਤਾ ਬਣਦਾ, ਸਰਕਾਰ ਲਿਖਤੀ ਤੱਕ ਸਾਨੂੰ ਦੇ ਦਿੰਦੀ ਹੈ ਵੀ ਹਾਂ ਲਿਖਤੀ ਗੱਲ ਆ, ਅਸੀਂ ਲਿਖ ਕੇ ਦੇ ਦਿੰਦੇ ਹਾਂ, ਤੁਹਾਡੀ ਮੰਗ ਪੂਰੀ ਹੋ ਗਈ ਆ, ਤੁਹਾਡਾ ਕੰਡੀਸ਼ਨਾਂ 'ਚ ਸੋਧ ਹੋ ਗਈ ਆ, ਕਿਵੇਂ ਵੀ। ਪਰ ਸਰਕਾਰ ਤੇ ਵਿਭਾਗ ਉਹ ਆਪਦੀ ਲਿਖਤੀ ਗੱਲ ਤੇ ਵੀ ਨਹੀਂ ਖੜਦੇ। ਕਿਸੇ ਵੀ ਗੱਲ ਦਾ ਜਾਣੀ ਕਿ ਮਤਲਬ ਕਿ ਜੇ ਗੱਲ ਕਰ ਲਈਏ ਵੀ ਕੋਈ ਵੀ ਜੇ ਗੱਲ ਉਹ ਕਰਦੇ ਨੇ, ਉਸ ਤੋਂ ਉਲਟ ਹੀ ਜਾ ਕੇ ਕੰਮ ਕਰ ਰਹੇ ਨੇ। ਸਾਡੀ ਕਿਸੇ ਵੀ ਮੰਗ ਨੂੰ ਬੂਰ ਗਰਾਊਂਡ ਲੈਵਲ ਤੇ ਨਹੀਂ ਪਾਇਆ ਗਿਆ।
ਪ੍ਰਾਈਵੇਟ ਬੱਸ ਮਾਫੀਆ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ, ਉਹਦੇ ਨਾਲ ਸਰਕਾਰ ਨੂੰ ਕਰੋੜਾਂ ਦਾ ਚੂਨਾ ਲੱਗਦਾ ਹੈ।
ਹਾਂਜੀ,
ਉਸ ਦੇ ਵਿੱਚ ਮਿਲੀ ਭੁਗਤ ਕਿਸ ਦੀ ਹੋ ਸਕਦੀ ਹੈ?
ਸਰਕਾਰ ਤੇ ਵਿਭਾਗ ਦੀ ਜੀ, ਬਿਲਕੁਲ ਸਰਕਾਰ ਨੂੰ ਚਾਹੀਦਾ, ਕਿਉਂਕਿ ਜਦੋਂ ਟਰਾਂਸਪੋਰਟ ਦੇ ਵਿੱਚ ਆਪਣੇ ਰਾਜਾ ਵੜਿੰਗ ਜੀ ਆਏ ਸੀਗੇ, ਉਸ ਸਮੇਂ ਪੂਰਾ ਉਹਨਾਂ ਨੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ, ਮਤਲਬ ਕਿ ਹੋਇਆ ਨੀਗਾ, ਕੋਸ਼ਿਸ਼ ਕੀਤੀ ਤੇ ਟਾਈਮ ਟੇਬਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਹੁਣ ਉਹੀ ਬੱਸਾਂ ਉਹੀ ਧੜੱਲੇ ਨਾਲ ਉਹੀ ਬੱਸਾਂ ਉਵੇਂ ਦੀ ਜਿਵੇਂ ਚੱਲ ਰਹੀਆਂ ਨੇ, ਉਵੇਂ ਦੀ ਉਵੇਂ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ। ਮਨ ਮਰਜ਼ੀ ਦੇ ਹਿਸਾਬ ਨਾਲ ਉਹ ਟਾਈਮ ਟੇਬਲ ਪਾਉਂਦੇ ਨੇ ਅਤੇ ਮਨ ਮਰਜ਼ੀ ਦੇ ਹਿਸਾਬ ਨਾਲ ਜਿੱਥੇ ਖੜ੍ਹਦੀਆਂ ਨੇ। ਇੱਥੋਂ ਤੱਕ ਕਿ ਜਿੰਨੀ ਵੀ ਗੱਡੀਆਂ ਨੇ ਇਹ ਸਲੀਪਰ, ਇਹ ਇੱਕ ਰੂਟ ਇੱਕ ਸਟੋਪ ਤੋਂ ਚੱਲ ਕੇ ਦੂਜੇ ਸਟੋਪ ਤੱਕ ਜਾ ਸਕਦੀਆਂ ਨੇ, ਪਰ ਇਹਨਾਂ ਨੇ ਉਹਨਾਂ ਬੱਸਾਂ ਨੂੰ ਇੱਕ ਰੂਟ ਪਰਮਿਟ ਬਣਾ ਲਿਆ ਟੂਰਿਸਟ ਪਰਮਿਟ ਦੀ ਬਜਾਏ। ਥਾਂ ਥਾਂ 'ਤੇ ਰੋਕ ਕੇ ਸਾਡੀਆਂ ਬੱਸਾਂ ਦੇ ਅੱਗੇ ਸਵਾਰੀ ਚੱਕ ਕੇ ਪੈਸੇ ਵਾਲੀ ਅੱਗੇ ਵਧ ਰਹੇ ਨੇ।
ਤੁਹਾਨੂੰ ਪਟਿਆਲਾ ਦੇ ਕੋਈ ਐਸੇ ਚੈੱਕ ਪੁਆਇੰਟ ਪਤਾ ਨੇ ਜਿੱਥੇ?